ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ Guru da banda ਨੂੰ ਸਬਸਕ੍ਰਾਈਬ ਕਰ ਲਓ ਅਤੇ ਉਸ ਤੋਂ ਬਾਅਦ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਭਾਈ ਬਹਿਲੋ ਦਾ ਗੁਰੂ ਅਰਜਨ ਦੇਵ ਜੀ ਨਾਲ ਮਿਲਾਪ ਕਿਵੇਂ ਹੋਇਆ। ਭਾਈ ਬਹਿਲੋ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਉਹ ਸਖੀ ਸਰਵਰ ਦਾ ਚੇਲਾ ਹੋਣ ਕਰਕੇ ਰਾਈਆਂ ਦਾ ਭੇਸ ਰੱਖਦਾ ਸੀ ਅਤੇ ਆਪਣੇ ਨਾਲ ਸੰਗ ਲੈ ਕੇ ਨਿਗਾਹੇ ਪੀਰ ਦੇ ਸਥਾਨ ਤੇ ਜਾਂਦਾ ਹੁੰਦਾ ਸੀ। ਭਾਈ ਬਹਿਲੋ ਆਪਣੇ ਇਲਾਕੇ ਦੀਆਂ ਸੰਗਤਾਂ ਤੋਂ ਗੁਰੂ ਸਾਹਿਬ ਦੀਆਂ ਮਹਿਮਾ ਵੀ ਸੁਣਦਾ ਹੁੰਦਾ ਸੀ ਅਤੇ ਕਈ ਵਾਰ ਉਸ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਵੀ ਜਾਗੀ, ਪਰ ਉਹ ਆਪਣੇ ਸੰਗੀਆਂ ਸਾਥੀਆਂ ਤੋਂ ਸ਼ਰਮ ਕਰਕੇ ਆਪਣੇ ਵਿਚਾਰਾਂ ਨੂੰ ਪ੍ਰਗਟ ਨਹੀਂ ਕਰਦਾ ਸੀ। ਪਰ ਇੱਕ ਦਿਨ ਬਹੁਤ ਸੋਚਣ ਸਮਝਣ ਤੇ ਉਸ ਦੇ ਮਨ ਨੇ ਗੁਰੂ ਜੀ ਦੇ ਦਰਸ਼ਨਾਂ ਦਾ ਪੱਕਾ ਮਨ ਬਣਾ ਲਿਆ। ਜਦੋਂ ਉਹ ਇਸ ਤਰ੍ਹਾਂ ਪੱਕਾ ਇਰਾਦਾ ਕਰਕੇ ਘਰ ਤੋਂ ਤੁਰਨ ਲੱਗਾ ਤਾਂ ਉਸ ਨੂੰ ਫੇਰ ਆਪਣੇ ਮੰਨੇ ਹੋਏ ਪੀਰ ਸਖੀ ਸਰਵਰ ਤੋਂ ਡਰ ਲੱਗਣ ਲੱਗ ਪਿਆ, ਜਿਸ ਕਰਕੇ ਉਸ ਨੇ ਇਸ ਡਰ ਨੂੰ ਦੂਰ ਕਰਨ ਵਾਸਤੇ ਆਪਣੇ ਮਨ ਵਿੱਚ ਮਨੋਰਥ ਮੰਨ ਲਈ ਕਿ ਜੇਕਰ ਪੀਰ ਸਤਲੁਜ ਦੇ ਦਰਿਆ ਤੇ ਕੰਢੇ ਤੇ ਪਹੁੰਚਣ ਤੋਂ ਪਹਿਲਾਂ ਪੀਰ ਮੈਨੂੰ ਆਪਣੀ ਸ਼ਕਤੀ ਨਾਲ ਕਿਸੇ ਵੀ ਤਰ੍ਹਾਂ ਰੋਕ ਲਵੇ ਤਾਂ ਫਿਰ ਮੈਂ ਗੁਰੂ ਜੀ ਕੋਲ ਨਹੀਂ ਜਾਵਾਂਗਾ ਅਤੇ ਸਮਝ ਲਵਾਂਗਾ ਕਿ ਪੀਰ ਸ਼ਕਤੀਵਾਨ ਹੈ। ਪਰ ਜੇ ਮੈਂ ਬਿਨਾਂ ਕਿਸੇ ਵਿਘਨ ਅਤੇ ਸਤਲੁਜ ਦੇ ਕੰਢੇ ਤੇ ਪਹੁੰਚ ਗਿਆ ਤਾਂ ਇਹ ਸਖੀ ਸਰਵਰ ਪੀਰ ਵਾਲਾ ਸਾਰਾ ਭੇਸ ਮੈਂ ਸਾਰਾ ਦਰਿਆ ਵਿੱਚ ਭੇਟਾ ਕਰ ਦੇਵਾਂਗਾ ਅਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਹਾਜ਼ਰ ਹੋ ਜਾਵਾਂਗਾ। ਜਦ ਭਾਈ ਬਹਿਲੋ ਇਸ ਤਰ੍ਹਾਂ ਮਨ ਨਾਲ ਗੱਲਾਂ ਕਰਦਾ ਹੋਇਆ ਦਰਿਆ ਦੇ ਕੰਢੇ ਪਹੁੰਚ ਗਿਆ ਤਾਂ ਉਸਨੇ ਇਸ਼ਨਾਨ ਕਰਕੇ ਕੁਛ ਭੋਜਨ ਖਾਧਾ, ਦਰਿਆ ਪਾਰ ਕਰਨ ਵਾਸਤੇ ਬੇੜੀ ਵਿੱਚ ਬੈਠ ਗਿਆ। ਦਰਿਆ ਦੇ ਅੱਧ ਵਿਚਕਾਰ ਜਾ ਕੇ ਜਦੋਂ ਉਸਨੇ ਦੇਖਿਆ ਕਿ ਗੁਰੂ ਜੀ ਕੋਲ ਜਾਣ ਤੋਂ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ, ਤਾਂ ਉਸਨੇ ਪੀਰ ਦਾ ਪਹਿਰਾਵਾ ਦਰਿਆ ਦੇ ਵਿੱਚ ਵਗਾ ਮਾਰਿਆ ਅਤੇ ਇੱਕ ਮਨ ਹੋ ਕੇ ਗੁਰੂ ਜੀ ਕੋਲ ਅੰਮ੍ਰਿਤਸਰ ਆ ਗਿਆ। ਸਤਿਗੁਰੂ ਜੀ ਉਸ ਸਮੇਂ ਸਰੋਵਰ ਦੀ ਪੁਟਾਈ ਕਰਾ ਰਹੇ ਸਨ। ਭਾਈ ਬਹਿਲੋ ਨੇ ਗੁਰੂ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਮਹਾਰਾਜ, ਆਪਣੇ ਨਾਮ ਦੀ ਲਾਜ ਰੱਖੋ, ਮੈਂ ਆਪ ਜੀ ਦੇ ਆਸਰੇ ਹੀ ਆਇਆ ਹਾਂ, ਮੈਨੂੰ ਆਪਣੀ ਸੇਵਾ ਵਿੱਚ ਲਾ ਲਵੋ। ਬਹਿਲੋ ਦੀ ਪ੍ਰੇਮਮਈ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਭਾਈ ਸਿੱਖਾ, ਸ਼ਰਧਾ ਨਾਲ ਹੀ ਸਾਰੇ ਕਾਰਜ ਹੁੰਦੇ ਹਨ ਤੇ ਸ਼ਰਧਾ ਹੀ ਭਗਤੀ ਦਾ ਮੂਲ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸ਼ਰਧਾ ਧਾਰਨ ਹੋਣੀ ਚਾਹੀਦੀ ਹੈ, ਫਿਰ ਸਾਰੇ ਮਨਵਾਂਛਿਤ ਫਲ ਪ੍ਰਾਪਤ ਹੋ ਜਾਂਦੇ ਹਨ। ਇਹ ਸੁਝਾਅ ਦੇ ਕੇ ਗੁਰੂ ਸਾਹਿਬ ਨੇ ਉਸ ਨੂੰ ਇੱਟਾਂ ਦੀ ਸੇਵਾ ਤੇ ਲਾ ਦਿੱਤਾ ਅਤੇ ਜਿਸ ਤਰ੍ਹਾਂ ਹੋਰ ਮਜ਼ਦੂਰਾਂ ਨੂੰ ਦਿਹਾੜੀ ਮਿਲਦੀ ਸੀ, ਉਸੇ ਤਰ੍ਹਾਂ ਉਸ ਨੂੰ ਦੇਣੀ ਸ਼ੁਰੂ ਕਰ ਦਿੱਤੀ। ਗੁਰੂ ਜੀ ਦੀ ਆਗਿਆ ਅਨੁਸਾਰ ਭਾਈ ਬਹਿਲੋ ਪ੍ਰਸੰਨ ਹੋ ਕੇ ਹੋਰ ਸਿੱਖਾਂ ਨਾਲ ਸਾਰਾ ਦਿਨ ਸੇਵਾ ਕਰਕੇ ਸਿੱਖਾਂ ਦੇ ਡੇਰਿਆਂ ਤੋਂ ਪ੍ਰਸ਼ਾਦ ਮੰਗ ਕੇ ਖਾ ਲੈਂਦਾ ਤੇ ਰਾਤ ਨੂੰ ਆਰਾਮ ਕਰਕੇ ਸਵੇਰੇ ਫਿਰ ਕੰਮ ਵਿੱਚ ਲੱਗ ਜਾਂਦਾ। ਜਦ ਗੁਰੂ ਸਾਹਿਬ ਨੇ ਭਾਈ ਬਹਿਲੋ ਦੀ ਨਿਸ਼ਕਾਮ ਸੇਵਾ ਦੇਖੀ ਤਾਂ ਆਪ ਜੀ ਨੇ ਬਹੁਤ ਪ੍ਰਸੰਨ ਹੋ ਕੇ ਗੁਰੂ ਜੀ ਨੇ ਕਿਹਾ, ਭਾਈ ਬਹਿਲੋ ਸਭ ਤੋਂ ਪਹਿਲੋਂ। ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਤੇ ਇਹਨਾਂ ਬਚਨਾਂ ਦੇ ਨਾਲ ਭਾਈ ਬਹਿਲੋ ਦੀਆਂ ਵਿਸ਼ੇ ਵਾਸ਼ਨਾ ਖਤਮ ਹੋ ਗਈਆਂ ਤੇ ਮਨ ਨਿਰਮਲ ਹੋ ਗਿਆ। ਇੱਕ ਦਿਨ ਲਾਂਗਰੀ ਨੇ ਗੁਰੂ ਸਾਹਿਬ ਨੂੰ ਕਿਹਾ, ਮਹਾਰਾਜ, ਅੱਜ ਲੰਗਰ ਵਿੱਚ ਆਟਾ ਨਹੀਂ ਹੈ, ਲੰਗਰ ਤਿਆਰ ਨਹੀਂ ਹੋਇਆ, ਲੰਗਰ ਦੀ ਰਸਦ ਦਾ ਪ੍ਰਬੰਧ ਛੇਤੀ ਹੀ ਕਰਵਾਓ। ਲਾਂਗਰੀ ਦੀ ਬੇਨਤੀ ਸੁਣ ਕੇ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਆਖਿਆ ਕਿ ਲੰਗਰ ਦੀ ਸੇਵਾ ਦਾ ਛੇਤੀ ਹੀ ਪ੍ਰਬੰਧ ਕਰੋ। ਤਦ ਭਾਈ ਬਹਿਲੋ ਨੇ ਕਿਹਾ, ਮਹਾਰਾਜ, ਜੋ ਆਪ ਜੀ ਮੈਨੂੰ ਮਜ਼ਦੂਰੀ ਦਿੰਦੇ ਰਹੇ ਹੋ, ਉਹ ਸਭ ਮੈਂ ਇਕੱਠੀ ਕਰਕੇ ਰੱਖੀ ਹੋਈ ਹੈ, ਉਸ ਦੀ ਰਸਦ ਲੈ ਕੇ ਲੰਗਰ ਤਿਆਰ ਕਰਵਾ ਦਿਓ। ਭਾਈ ਬਹਿਲੋ ਦੀ ਗੱਲ ਸੁਣ ਕੇ ਗੁਰੂ ਸਾਹਿਬ ਨੇ ਕਿਹਾ, ਹੇ ਸਿੱਖ, ਤੂੰ ਘਰ ਘਰ ਤੋਂ ਮੰਗ ਕੇ ਮੰਗ ਕੇ ਰੋਟੀ ਨਾ ਖਾਇਆ ਕਰ, ਲੰਗਰ ਚੋਂ ਭੋਜਨ ਛਕਿਆ ਕਰ। ਭਾਈ ਬਹਿਲੋ ਗੁਰੂ ਜੀ ਦਾ ਹੁਕਮ ਮੰਨ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਣ ਲੱਗ ਪਿਆ। ਭਾਈ ਬਹਿਲੋ ਬੜੇ ਪ੍ਰੇਮ ਨਾਲ ਸਰੋਵਰ ਵਿੱਚੋਂ ਮਿੱਟੀ ਦੇ ਟੋਕਰੇ ਭਰ ਕੇ ਚੁੱਕ ਕੇ ਬਾਹਰ ਸੁੱਟਦਾ। ਟੋਕਰੇ ਭਰਨ ਵਾਲਾ ਜਿਤਨੀ ਮਿੱਟੀ ਪਾ ਦਿੰਦਾ ਸੀ, ਉਤਨੀ ਹੀ ਉਹ ਚੁੱਪਚਾਪ ਭਾਈ ਬਹਿਲੋ ਚੁੱਕ ਕੇ ਲੈ ਜਾਂਦਾ ਸੀ। ਕਈ ਵਾਰ ਭਾਈ ਬਹਿਲੋ ਨੂੰ ਪਰਖਣ ਵਾਸਤੇ ਹਾਸੇ ਨਾਲ ਉਸ ਦੇ ਟੋਕਰੇ ਵਿੱਚ ਬਹੁਤ ਮਿੱਟੀ ਪਾ ਦਿੱਤੀ ਜਾਂਦੀ ਸੀ, ਇੰਨੀ ਮਿੱਟੀ ਕਿ ਦੋ ਤਿੰਨ ਆਦਮੀ ਟੋਕਰਾ ਟੋਕਰਾ ਚੁੱਕ ਕੇ ਇਸ ਦੇ ਸਿਰ ਉੱਤੇ ਰੱਖਦੇ ਸਨ, ਪਰ ਭਾਈ ਬਹਿਲੋ ਚੁੱਪਚਾਪ ਮਿੱਟੀ ਦਾ ਟੋਕਰਾ ਸੁੱਟ ਕੇ ਬਾਹਰ ਆ ਜਾਂਦਾ ਸੀ। ਸਦਾ ਗੁਰੂ ਪ੍ਰੇਮ ਵਿੱਚ ਮਗਨ ਰਹਿੰਦਾ ਸੀ। ਉਸ ਨੂੰ ਭੁੱਖ ਤੇ ਨੀਂਦ ਦੀ ਕੋਈ ਪਰਵਾਹ ਨਹੀਂ ਸੀ। ਸਦਾ ਹੀ ਮਨ ਨੂੰ ਗੁਰੂ ਪ੍ਰੇਮ ਵਿੱਚ ਅਤੇ ਤਨ ਨੂੰ ਗੁਰੂ ਸੇਵਾ ਵਿੱਚ ਲਾਈ ਰੱਖਦਾ ਸੀ। ਇੱਕ ਦਿਨ ਪ੍ਰਸੰਨ ਹੋ ਕੇ ਗੁਰੂ ਸਾਹਿਬ ਨੇ ਕਿਹਾ, ਭਾਈ ਬਹਿਲੋ, ਤੇਰੀ ਸੇਵਾ ਥਾਂਏ ਪੈ ਗਈ ਹੈ, ਮਾਲਕ ਨੇ ਪ੍ਰਵਾਨ ਕਰ ਲਈ ਹੈ। ਹੁਣ ਤੂੰ ਆਪਣੇ ਘਰ ਜਾ ਕੇ ਸਤਨਾਮ ਵਾਹਿਗੁਰੂ ਦਾ ਸਿਮਰਨ, ਸਾਧ ਸੰਗਤ ਦਾ ਮਿਲਾਪ ਤੇ ਸੇਵਾ ਕਰਿਆ ਕਰ। ਇਸ ਤਰ੍ਹਾਂ ਭਾਈ ਬਹਿਲੋ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਉਹਦੀ ਜ਼ਿੰਦਗੀ ਦਾ ਪਾਰ ਉਤਾਰਾ ਕੀਤਾ ਤੇ ਉਹ ਗੁਰੂ ਚਰਨਾਂ ਵਿੱਚ ਜਾ ਟਿਕਿਆ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।